ਉਹ ਜਿਹੜਾ ਬੰਦਾ ਪਿਆਰ ਕਰਦਾ ਨਹੀਂ ਆਉਂਦਾ। ਸੁਨੀਲ ਕੀ ਕਰਦਾ ਸੀ ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ? ਭਾਈ ਸਾਨੂੰ ਪਤਾ ਹੀ ਕੋਈ ਨਹੀਂ ਇਹਦੀ ਜਾਣਕਾਰੀ ਨਹੀਂ ਕਿ ਇਹ ਗਲਤ ਪਰਵਰ। 13 ਤਰੀਕ ਨੂੰ ਇੱਕ 13 ਬਾਬਾ ਨਾਨਕ ਦੇ ਬੰਦੇ ਕੋਲ 10 ਲੱਖ ਰੁਪਏ ਮੰਗਿਆ ਉਹਦੇ ਗੋਲੀ ਵਿੱਚ ਫਾਇਰ ਨਹੀਂ ਭਾਈ ਸਾਨੂੰ ਪਤਾ ਅੱਜ ਅਡੀਸ ਨਾਲੋਂ ਤਾਂ ਮੁਕਾਬਲਾ ਹੈ ਕਿੰਦਾ ਦਾ ਰਿਕਾਰਡ ਸੀ ਦਾ ਘਰ ਦੇ ਵਿੱਚ ਭਾਜੀ ਰਿਕਾਰਡ ਬਿਲਕੁਲ ਠੀਕ ਠਾਕ ਹੈ ਨਸਾ ਪਤਾ ਖਾਂਦਾ ਸਾਨੂੰ ਪਤਾ ਨਹੀਂ ਉਹ ਸੱਪ ਦਾ ਫਵਾਗ ਨਾਲ ਲੈ ਆ ਗਿਆ ਸਾਨੂੰ ਦੇ ਗੱਲ ਪਤਾ ਨਹੀਂ ਨਾਲ ਬਾਹਰ ਲੈ ਗਿਆ ਸਾਨੂੰ ਤਾਂ ਕਿੱਥੇ ਖੜਿਆ ਵਾ ਕੀ ਕੀਤਾ ਨੇ ਕੀ ਕਰਦੇ ਨੇ ਨਹੀਂ ਉਹ ਸਾਰੇ ਘਰ ਨਹੀਂ ਹੁੰਦਾ ਬਾਹਰ ਬਾੜੀ ਜੜ ਦੋਤੀ ਰੱਖਦੇ ਜਿਹੜਾ ਉਪਦੇਸ਼ ਪੇਟਾ ਗੈਂਗਸਟਰਾ ਉਹ ਵੀ ਇਹ ਕੰਮ ਕਰਦੇ ਹੁੰਦੇ ਸਾਨੂੰ ਨਹੀਂ ਪਤਾ ਭਾਈ ਮੈਂ ਦਿਹਾੜੀ ਲਾਉਣ ਗਿਆ ਹਾਂ ਦਿਹਾੜੀ ਲਾਉਂਦਾ ਪੰਜਾਂ ਤਰਮ ਤੋਂ ਤਦ ਪਤਾ ਨਹੀਂ ਤੱਕ ਤੁਹਾਡੇ ਮੁੰਡੇ ਨੇ ਪੁੱਛ ਤੇ ਗੋਲੀ ਚਲਾਈ ਤੇ ਪੁੱਛਰੇ ਵੀ ਉਹਨੇ ਚਲਾਈ ਨਹੀਂ ਸਾਨੂੰ ਪਤਾ ਲੱਗਾ ਜੀ ਕਿ ਕ੍ਰਿਮੀਨਲ ਕਿੱਦਾਂ ਬਣ ਗੈਂਗਸਟਰ ਕਿੱਦਾਂ ਬਣਦਾ ਫੰਡ ਦਾ ਪਤਾ ਨਹੀਂ ਭਾਈ ਕਿ ਸੋਰਸ ਬਾਦੀ ਨਾ ਪਤਾ ਇਹ ਸੱਲ ਕਰੋ ਭਾਈ ਕੀ ਨਾਮ ਤੁਹਾਡਾ ਨਿਰੰਭਾਜਮ ਸਿੰਘ ਜੀ ਬਾਜ ਜੀ ਕਿੰਨੇ ਬੱਚੇ ਪਰਿਵਾਰ ਚ ਕੌਣ ਕੌਣ ਨੇ ਮੇਰੇ ਕਾਕੇ ਦੋ ਜੀ ਕੀ ਕੀ ਨਾਮ ਨੇ ਇੱਕ ਸੁਨੀਲ ਇੱਕ ਪਿਸਰਿਆ ਸੁਨੀਲ ਕੀ ਕਰਦਾ ਸੀ ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ ਭਾਈ ਸਾਨੂੰ ਪਤਾ ਕੋਈ ਨਹੀਂ ਦੇ ਇਹ ਜਾਣਕਾਰੀ ਨਹੀਂ ਹੈ ਕਿ ਇੱਕ ਗੱਲ ਕਰ ਪਾਵੇ ਪਰ ਉਮਰ 13 ਤਰੀਕ ਨੂੰ ਇੱਕ 13 ਬਾਬਾ ਨਾਨਕ ਦੇ ਬੰਦੇ ਕੋਲ 10 ਲੱਖ ਰੁਪਏ ਮਗਰੋਂ ਤੇ ਗੋਲੀ ਵਿੱਚ ਪਾਇਆ ਨਹੀਂ ਪਾਈ ਸਾਨੂੰ ਪਤਾ ਅੱਜ ਪੁਲਿਸ ਨਾਲੋਂ ਤਾਂ ਮੁਕਾਬਲਾ ਆਇਆ ਹੈ ਕਿੰਦਾ ਦਾ ਰਿਕਾਰਡ ਸੀ ਇਹਦਾ ਘਰ ਦੇ ਵਿੱਚ ਭਾਈ ਰਿਕਾਰਡ ਬਿਲਕੁਲ ਠੀਕ ਠਾਕ ਹੀ ਕੋਈ ਗੱਲ ਬਾਤ ਸਾਨੂੰ ਪਤਾ ਹੀ ਕਰਨੀ ਹੈ ਤਾਂ ਜੀ ਕੀ ਨਾਮ ਹੈ ਤੁਹਾਡਾ ਕੀ ਕਰਦਾ ਕੀ ਸੀ ਇਹ ਸਲੂਨ ਦਾ ਕੰਮ ਕਰਦਾ ਜੀ ਤੇ ਇਹ ਇਸ ਇਸ ਕੰਮ ਵਿੱਚ ਕਿੱਦਾਂ ਪੈ ਗਿਆ ਪਤਾ ਨਹੀਂ ਆ ਨਸਾ ਪਤਾ ਖਾਂਦਾ ਸਾਨੂੰ ਪਤਾ ਨਹੀਂ ਉਹ ਸੱਪ ਦਾ ਖਵਾ ਕੇ ਨਾਲ ਲੈ ਗਿਆ ਸਾਨੂੰ ਇਹ ਗੱਲ ਤਾਂ ਪਤਾ ਹੀ ਨਹੀਂ ਉਹ ਲੈ ਗਿਆ ਸੀ ਇਹ ਤਾਂ ਫੋਕਲ ਪਿਆਰ ਤਾਂ ਮੁੰਡਾ ਸੱਭਾ ਸੱਭਾ ਕੋਈ ਉਹ ਨਾਲ ਬਾਹਰ ਕੇ ਲੈ ਗਿਆ ਸਾਨੂੰ ਪਤਾ ਕਿੱਥੇ ਖੜਿਆ ਵਾ ਕੀ ਕੀਤਾ ਨੇ ਕੀ ਕਰਦੇ ਨੇ ਪਹਿਲਾਂ ਵੀ ਇਹ ਇਕੱਠੇ ਹੁੰਦੇ ਜਾਂਦੇ ਸੀ ਘਰ-ਬਾਰ ਬਾਡੇ ਸਾਡੇ ਘਰ ਨਹੀਂ ਹੁੰਦਾ ਬਾਹਰ-ਬਾੜੀ ਵਾਲੀ ਦੋਸਤੀ ਰੱਖਦੇ ਜੀਵਨ ਫੌਜੀ ਜਿਹੜਾ ਵਿਦੇਸ਼ ਚ ਬੈਠਾ ਗੈਂਗਸਟਰ ਆ ਉਹਦੇ ਲਈ ਇਹ ਕੰਮ ਕਰਦੇ ਸਾਨੂੰ ਨਹੀਂ ਪਤਾ ਪਾਜੀ ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜ ਤੱਕ ਤੁਸੀਂ ਕੀ ਕਰਦੇ ਹੋ ਮੈਂ ਦਿਹਾੜੀ ਲਾਉਣ ਗਿਆ ਹਾਂ ਦਿਹਾੜੀ ਲਾਉਂਦਾ ਭਜਾਂ ਤਰਨ ਕੋਟੋਂ ਕੀ ਪਤਾ ਲੱਗਾ ਇਸ ਦਾ? ਇਹਨੇ ਸੱਦਿਆ ਵਾ। ਭਾਜੀ ਹੁਣ ਅੱਛਾ। ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚ ਚਲਾਈ ਤੇ ਪੁਲਿਸ ਨੇ ਵੀ ਉਹਨਾਂ ਤੇ ਚਲਾਈ? ਨਹੀਂ ਸਾਨੂੰ ਪਤਾ ਲੱਗਾ ਜੀ। ਕਿੰਨੇ ਚਿਰ ਤੋਂ ਸਾਨੂੰ ਉਹਦਾ ਕੰਮ ਕਰਦਾ ਸੀ? ਹੁਣ ਹੋਈ ਗਿਆ ਨਾ ਕਿ 10-12 ਸਾਲ ਜੀ। ਜਾਣਦਾ ਸੀ ਦੁਕਾਨ ਤੇ ਕਿ ਨਹੀਂ? ਦੁਕਾਨ ਤੇ ਵੀ ਆਂਦਾ ਸੀ, ਦੁਕਾਨ ਖੋਲਦਾ ਵੀ, ਹੁਣ ਘਰ ਵੀ ਹੁੰਦਾ ਸੀ। ਫਦੇ ਗੜ ਵੀ ਦੁਕਾਨ ਤੇ ਹੁੰਦਾ ਸੀ ਉੱਥੇ। ਅਰੇ ਫਿਰ ਇੱਕ ਕ੍ਰਿਮੀਨਲ ਕਿੱਥੋਂ ਬਣ ਗਿਆ, ਗੈਂਗਸਟਰ ਕਿੱਦਾਂ ਬਣ ਗਿਆ? ਸਾਨੂੰ ਪਤਾ ਨਹੀਂ ਭਾਈ ਕਿ ਸੋਰਸ ਵਾਦੀ ਨੇ ਕੀ ਸੁਣਾ, ਪਤਾ ਹੀ ਨਹੀਂ।